ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਐਡਵੋਕੇਟ ਹਰਸਿਮਰਤ ਸਿੰਘ ਘੁੰਮਣ ਜਿੰਦਾਬਾਦ। ਆਮ ਆਦਮੀ ਪਾਰਟੀ।
ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ।
ਵੋਟ ਕੱਢੋ। ਵੋਟ ਕੱਢੋ। ਵੋਟ ਕੱਢੋ। ਵੋਟ ਕੱਢੋ। ਵੋਟ ਕੱਢੋ।
ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਰੇ ਕੀ ਕਹਿਣਾ ਤੁਹਾਡੇ? ਅੱਜ ਕੀ ਜਿਹੜਾ ਮਾਰਚ ਜਿਹੜਾ ਤੁਸੀਂ ਕੱਢਣ ਜਾ ਰਹੇ ਹੋ?
ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦਾ ਕੋਹੜ ਆ, ਉਹਨੂੰ ਮਿਟਾਉਣ ਦੇ ਲਈ ਇੱਕ ਮੁਹਿੰਮ ਜਾਰੀ ਕੀਤੀ ਗਈ ਆ ਯੁੱਧ ਨਸ਼ਿਆਂ ਵਿਰੁੱਧ। ਉਹ ਜਾਗਰੂਕ ਰੈਲੀ ਨਡਾਲੇ ਦੇ ਕਿ ਸਾਰੇ ਮਤਲਬ ਨਗਰ ਪੰਚਾਇਤਾਂ ਵਿੱਚ, ਪਿੰਡਾਂ ਦੇ ਵਿੱਚ ਇੱਕ ਜਾਗਰੂਕ ਰੈਲੀ ਕੱਢੀ ਜਾ ਰਹੀ ਹੈ। ਇਹ ਕੱਲ੍ਹ ਤੋਂ ਸ਼ੁਰੂਆਤ ਇਹਦੀ ਹੋ ਚੁੱਕੀ, ਹਰੇਕ ਵਾਰਡ ਵਿੱਚ 1 ਨੰਬਰ ਵਾਰਡ ਤੋਂ ਸ਼ੁਰੂਆਤ ਕੀਤੀ ਗਈ, ਅੱਜ 2 ਨੰਬਰ ਵਾਰਡ ਦੇ ਵਿੱਚ ਜਾਗਰੂਕ ਰੈਲੀ ਕੱਢੀ ਜਾ ਰਹੀ ਹੈ। ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੋ ਇਹ ਨਸ਼ਿਆਂ ਦਾ ਕੋਹੜ ਪੰਜਾਬ ਦੇ ਵਿੱਚ ਬੜੇ ਚਿਰਾਂ ਤੋਂ ਇਹ ਫੈਲ ਰਿਹਾ ਹੈ, ਉਹਨੂੰ ਆਪਾਂ ਰੋਕਿਆ ਜਾਵੇ ਤੇ ਇਹਦੀ ਰੋਕਥਾਮ ਦੇ ਲਈ ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ ਹਨ। ਜਿੱਥੇ ਸਾਡੇ ਵੀਰ ਇਸ ਨਸ਼ੇ ਦੇ ਕੋਹੜ ਵਿੱਚ ਫਸੇ ਹੋਏ ਹਨ, ਉਹਦੇ ਖਾਤਮੇ ਦੇ ਲਈ ਸੈਂਟਰ ਵੱਖ ਵੱਖ ਖੁੱਲ੍ਹੇ ਆ, ਜਿੱਥੇ ਪੰਜਾਬ ਸਰਕਾਰ ਵੱਲੋਂ ਫ੍ਰੀ ਇਲਾਜ ਕਰਾਇਆ ਜਾ ਰਿਹਾ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਆ ਕਿ ਜਿਹੜੇ ਇਸ ਨਸ਼ੇ ਦੇ ਕੋਹੜ ਵਿੱਚ ਫਸੇ ਹਨ, ਉਹਨਾਂ ਨੂੰ ਇਹ ਮਿਟਾਇਆ ਜਾਵੇ ਕਿ ਨਸ਼ੇ ਦਾ ਕੋਹੜ ਪੰਜਾਬ 'ਚੋਂ ਖਤਮ ਕੀਤਾ ਜਾਵੇ।
ਸਰਕਾਰ ਦੀ 4 ਸਾਲ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖ ਰਹੇ ਹੋ ਭਗਵੰਤ ਮਾਨ ਸਾਹਿਬ?
ਤੁਹਾਡੇ ਸਾਹਮਣੇ ਆ ਜੀ, ਜੋ ਬਿਜਲੀ ਦੇ ਬਿੱਲ ਦੇ ਦੇ ਕੇ ਥੱਕ ਚੁੱਕੇ ਸੀ, ਬਿਲਕੁਲ ਬਿਜਲੀ ਦੇ ਬਿੱਲ ਫ੍ਰੀ ਹੋ ਚੁੱਕੇ ਆ ਤੇ ਥੋੜ੍ਹੇ ਸਮੇਂ ਦੇ ਵਿੱਚ 10 ਲੱਖ ਦੀ ਜੋ ਬੀਮਾ ਹੈਲਥ ਆ ਰਹੀ ਹੈ, ਸਕੀਮ ਆ ਰਹੀ ਆ, ਉਹਦਾ ਵੀ ਲੋਕ ਬਹੁਤ ਫਾਇਦਾ ਉਠਾ ਰਹੇ ਨੇ, ਉਠਾਉਣਗੇ।
ਠੀਕ ਹੈ। ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਜਿਹੜੀ ਵਿੱਢੀ ਗਈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ? ਕੀ
ਇਹ ਆਪਣੇ ਪੱਤਰਕਾਰ ਸਾਹਿਬ, ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਮੀਟਿੰਗ ਰੱਖੀ ਗਈ 2 ਨੰਬਰ ਵਾਰਡ ਦੇ ਵਿੱਚ, ਭਾਜੀ ਸੰਦੀਪ ਦਾ ਵਾਰਡ ਆ ਜੀ, ਤੇ 1 ਨੰਬਰ ਵਾਰਡ ਤੋਂ ਕੱਲ੍ਹ ਦੀ ਸ਼ੁਰੂਆਤ ਹੋ ਚੁੱਕੀ। ਹਰ ਇੱਕ ਘਰ ਦੇ ਜਾਵਾਂਗੇ ਅਸੀਂ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਸ ਮੁੱਦੇ ਤੇ ਕੁਛ ਨਹੀਂ ਕੀਤਾ ਹੈਗਾ ਜੀ। ਛੇਵਾਂ ਦਰਿਆ ਨਸ਼ੇ ਦਾ ਵਗਦਾ ਰਿਹਾ ਵਾ ਪਿਛਲੇ ਲੰਮੇ ਸਮੇਂ ਤੋਂ, ਪਰ ਜਦੋਂ ਦੀ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਬਣੀ ਆ ਤੇ ਨਸ਼ੇ ਦਾ ਲੱਕ ਤੋੜਿਆ ਗਿਆ ਵਾ। ਬਲੈਕੀਏ ਸਮੈਕੀਏ ਜਿੰਨੇ ਵੀ ਆ, ਉਹਨਾਂ ਦੇ ਘਰ ਘਰ ਵੀ ਢਾਏ ਗਏ ਆ ਤੇ ਮੁਕੱਦਮੇ ਵੀ ਦਰਜ ਕੀਤੇ ਗਏ ਆ ਜੀ।
ਹਾਲ ਹੀ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਉਹਦੇ ਬਾਰੇ ਤੁਹਾਡੇ ਕੀ ਕਹਿਣਾ, ਜਿਹੜੀ ਟਿੱਪਣੀ ਕੀਤੀ ਗਈ ਹੈ?
ਹਾਂਜੀ, ਉਹ ਗੱਲ ਏਦਾਂ ਵਾ ਕਿ ਕੋਈ ਵੀ ਕੋਈ ਵੀਡੀਓ ਆਉਂਦੀ ਆ, ਜਿੰਨਾ ਚਿਰ ਉਹਦੀ ਸੱਚਾਈ ਦਾ ਪਤਾ ਨਾ ਹੋਵੇ ਨਾ, ਤੇ ਆਪਾਂ ਨੂੰ ਕੋਈ ਬਿਆਨ ਦੇਣ ਤੋਂ ਪਰਹੇਜ਼ ਕਰਨਾ ਚਾਹੀਦਾ ਜੀ, ਠੀਕ ਹੈ ਨਾ?
ਠੀਕ। ਤੁਹਾਨੂੰ ਲੱਗਦਾ ਕਿ ਉੱਤੇ ਜਿਹੜੀ ਹੁਣ ਕਾਰਵਾਈ ਹੋਣੀ ਚਾਹੀਦੀ ਹੈ ਸੁਖਪਾਲ ਸਿੰਘ ਖਹਿਰਾ ਤੇ?
ਦੇਖੋ ਜੀ, ਇਹ ਤੇ ਕਾਨੂੰਨ ਦੇ ਮੁਤਾਬਕ ਆ। ਜੇ ਮਤਲਬ ਉਹਨਾਂ ਨੇ ਹੁਣ ਕਿਸੇ ਦੇ ਆਪਾਂ ਪਰਸਨਲ ਬਿਨਾਂ ਜਾਂਚ ਕੀਤਿਆਂ ਤੋਂ ਬਰਖਲਾਫੀ ਕਰਾਂਗੇ, ਤੇ ਇੱਕ ਬੀਜੇਪੀ ਸਰਕਾਰ ਦੇ ਦਿੱਲੀ ਦੇ ਵਿੱਚ ਵੀਡੀਓ ਉਹਨਾਂ ਦੀ ਜਾਰੀ ਕੀਤੀ ਸੀ, ਤੇ ਉਹ ਬਿਨਾਂ ਜਾਂਚ ਕੀਤੇ ਤੋਂ ਮਤਲਬ ਨਹੀਂ ਬੋਲਣਾ ਚਾਹੀਦਾ ਜੀ, ਠੀਕ ਹੈ ਜੀ।
ਅੱਜ ਕਿੰਨੇ ਕੁ ਜਿਹੜੇ ਸਹਿਯੋਗੀ ਸੱਜਣ ਆਏ ਨੇ ਜਿਹੜਾ ਮਾਰਚ
ਸਹਿਯੋਗੀ ਦੇਖੋ ਜੀ, ਆਪਣੇ ਪੂਰਾ ਹਜੂਮ ਇਕੱਠਾ ਹੋਇਆ ਜੀ। ਭਾਈ ਸੰਦੀਪ ਦਾ ਜੋਸ਼ੀ ਸਾਹਿਬ ਸਾਡੇ ਸੀਨੀਅਰ ਐਮਸੀ ਨੇ ਤੇ ਪੂਰਾ ਸਹਿਯੋਗ ਆ ਸਾਡੇ ਸੰਦੀਪ ਕੁਮਾਰ ਜੀ, ਲੱਖਾ ਲਾਹੌਰੀਆ ਜੀ ਯੂਥ ਕੋਆਰਡੀਨੇਟਰ ਖੜੇ ਨੇ ਆਪਣੇ ਨਾਲ, ਤੇ ਪੂਰਾ ਸਹਿਯੋਗ ਆ ਜੀ। ਅਸੀਂ ਇਹ ਵੀ ਆ ਕਿ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਵਾ, ਉਹ ਵੀ ਸਾਡੇ ਨਾਲ ਸੰਪਰਕ ਕਰੇ, ਮੁਫਤ ਇਲਾਜ ਉਹਦਾ ਕਰਾਵਾਂਗੇ। ਜ਼ਰੂਰੀ ਨਹੀਂ ਕਿ ਉਹਤੇ ਪਰਚਾ ਦਿੱਤਾ ਜਾਊਗਾ, ਠੀਕ ਆ ਜੀ। ਅਸੀਂ ਤਾਂ ਨਡਾਲੇ ਦੇ ਵਿੱਚ ਇੱਕ ਵੀ ਬੰਦਾ ਨਹੀਂ ਨਸ਼ੇ ਵਾਲਾ ਰਹਿਣ ਦੇਣਾ।
ਹੁਣ ਦੇ ਘਰ ਪ੍ਰਤੀ ਜਾ ਮੰਨ ਲਓ ਜਾਣੇ ਪਏ ਆ, ਸਮਝਾ ਰਹੇ ਆ, ਤੇ ਅਗਲੇ ਮਹੀਨੇ ਤੋਂ ਮੰਨ ਲਓ ਜਿਹੜਾ ਵੀ ਕਰੂਗਾ ਜਾਂ ਕੋਈ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਫੜ ਕੇ ਅੰਦਰ ਦਿੱਤਾ ਜਾਊਗਾ।
ਤਾਂ ਕੀ ਲੱਗਦਾ ਹੁਣ 2027 ਦੀ ਗੱਲ ਕੀਤੀ ਜਾਵੇ ਤਾਂ 2027 ਦੇ ਵਿੱਚ ਵੀ ਇਹ ਜਿਹੜੀਆਂ ਚੋਣਾਂ ਆਉਣ ਜਾ ਰਹੀਆਂ, ਕੀ ਲੱਗਦਾ ਕਿ ਮੋਰਚਾ ਵੱਜੇਗਾ?
ਉਹ ਚੋਣਾਂ ਦਾ ਭਾਜੀ ਤੁਹਾਨੂੰ ਪਤਾ ਹੀ ਹੈ, ਕੰਮ ਸਰਕਾਰ ਕਰਨ ਦੇ ਆ ਤੇ ਫੇਰ ਵਧੀਆ ਗੱਲ ਆ ਜੀ, ਸਾਡੇ ਕੰਮ ਬੋਲਦੇ ਆ।
ਠੀਕ ਹੈ।